ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਜ ਚੰਦਪੁਰਾਣਾ ਦੇ ਗੁਰਦੁਆਰਾ ਸਾਹਿਬ ਤੋਂ ਸਿੰਘ ਜਥੇਬੰਦੀਆਂ ਵੱਲੋਂ ਨਗਰ ਕੀਰਤਨ ਜਿਹੜਾ ਅਨੰਦਪੁਰ ਸਾਹਿਬ ਲਈ ਰਵਾਨਾ ਹੋਵੇਗਾ। ਸੋ ਆਪਾਂ ਗੱਲਬਾਤ ਵੀ ਕਰਾਂਗੇ ਸਾਰੇ। ਆਪਾਂ ਪਹਿਲਾਂ ਪੰਜ ਪਿਆਰਿਆਂ ਦੇ ਦਰਸ਼ਨ ਦੀਦਾਰੇ ਤੇ ਗੁਰੂ ਗ੍ਰੰਥ ਸਾਹਿਬ ਜੀ ਜੋ ਸੁੰਦਰ ਤੇ ਸੋਹਣੀ ਜਿਹੜਾ ਪਾਲਕੀ ਦੇ ਵਿੱਚ ਬਿਰਾਜਮਾਨ ਹੋਏ ਨੇ। ਸੋ ਸਾਡੇ ਨਾਲ ਜਿਹੜੇ ਜਥੇਬੰਦੀਆਂ ਦੇ ਜਿਹੜੇ ਆਗੂ ਉਹ ਵੀ ਹਾਜ਼ਰ ਨੇ, ਆਪਾਂ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਜੀ ਅਸੀਂ ਪਿੰਡ ਚੰਦਪੁਰਾਣੇ ਕੇ ਜਿਹੜਾ ਕਿ ਗੁਰੂ ਘਰ ਬਾਬਾ ਤੇਗਾ ਸਿੰਘ ਜੀ ਦੇ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਗੁਰਦੀਪ ਸਿੰਘ ਜੀ ਜਿਹੜੇ ਕਿ ਇੱਥੇ ਖੜ੍ਹੇ ਆਪਾਂ ਚੰਦਪੁਰਾਣੇ। ਇਹ ਅੱਜ ਪੰਜਾਂ ਪਿਆਰਿਆਂ ਦੀ ਅਗਵਾਈ 'ਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਜਿਹੜਾ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਅਮਰ ਸ਼ਹੀਦ ਜਰਨੈਲ ਬਾਬਾ ਜੀਵਨ ਸਿੰਘ ਦਾ ਤਿੰਨ ਸੌ ਚੌਂਹਠਵਾਂ ਜਨਮ ਦਿਹਾੜੇ ਦੀ ਖੁਸ਼ੀ ਦੇ ਸੰਬੰਧ ਦੇ ਵਿੱਚ ਜਿਹੜੇ ਕਿ ਪੰਥ ਦਸ਼ਮੇਸ਼ ਤਰਨਾ ਦਲ ਚੱਲਦਾ ਵੀਰ ਨਿਹੰਗ ਸਿੰਘ ਭਾਰਤ ਪੰਜਾਬ ਕੌਮ ਦੇ ਰਤਨ ਸਿੰਘ ਸਾਹਿਬ ਮੌਜੂਦਾ ਜਥੇਦਾਰ ਬਾਬਾ ਜੀ baba mejar singh sodhi ਜੀ ਨਨਕਾਣਾ ਸਾਹਿਬ ਵਾਲੇ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਕਿ ਜੱਥਾ ਚੱਲਿਆ ਏ ਤੇ ਜੱਥੇ ਦੇ ਨਾਲ ਜਿਹੜਾ ਕਿ ਪੂਰੀ ਮਰਿਆਦਾ ਦੇ ਨਾਲ ਸਰਧਾ ਦੇ ਨਾਲ ਜਿਹੜੇ ਕਿ ਪੰਜ ਪਿਆਰੇ ਜਿਹੜੇ ਕਿ ਕਮਾਨ ਕਰਨਗੇ, ਨਾਲ ਪੰਜ ਨਿਸ਼ਾਨਚੀ ਸਿੰਘ ਜਿਹੜੇ ਕਿ ਸਾਡੇ ਅੱਗੇ ਸਾਡੇ ਬਾਬਾ ਜਸਵੰਤ ਸਿੰਘ ਜੀ ਜਿਹੜੇ ਕਿ ਰੋਡਿਆਂ ਤੋਂ ਬਾਬਾ ਸਾਡੇ ਮਹਾਕਾਲ ਬਾਬਾ ਸੁਖਦੇਵ ਸਿੰਘ ਜੀ ਤੇ ਬਾਬਾ ਗੁਰਦੀਪ ਸਿੰਘ ਜੀ ਸਾਡੇ ਨਾਲ ਖੜ੍ਹੇ ਆ। ਇਹ ਆਪ ਜੀ ਨੂੰ ਸੰਗਤਾਂ ਨੂੰ ਚਾਨਣਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੁਭਾਗਾ ਭਰਿਆ ਸਮਾਂ ਹੈ ਜਿੱਥੇ ਕਿ ਸ਼੍ਰੋਮਣੀ ਸ਼ਹੀਦ ਅਤੀ ਸਤਿਕਾਰਯੋਗ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਤਿੰਨ ਸੌ ਚੌਂਹਠਵਾਂ ਜੋ ਜਨਮ ਦਿਹਾੜਾ ਹੈ, ਤਰਨਾ ਦਲ ਸਮੁੱਚੀ ਜਥੇਬੰਦੀ ਵੱਲੋਂ ਸਤਿਕਾਰਯੋਗ baba mejar singh ji sodhi ਸਾਹਿਬ ਉਹਨਾਂ ਦੇ ਸਮੁੱਚੇ ਹੀ ਸਾਰੀ ਹੀ ਜਥੇਬੰਦੀ ਵੱਲੋਂ ਔਰ ਮਾਲਵਾ ਜ਼ੋਨ ਦੇ ਇੰਚਾਰਜ ਬਾਬਾ ਬਲਦੇਵ ਸਿੰਘ ਜੀ ਔਰ ਬਾਬਾ ਜਸਵੰਤ ਸਿੰਘ ਜੀ ਰੋਡਿਆਂ ਵਾਲੇ, ਇਹਨਾਂ ਨੇ ਸਾਰੇ ਆਪਣੇ ਸਾਥੀਆਂ ਦੇ ਸਿੰਘਾਂ ਸੀ ਫੌਜਾਂ ਦੇ ਨਾਲ ਇਹਨਾਂ ਨੇ ਇਕੱਤਰਤਾ ਦੇ ਨਾਲ ਅੱਜ ਧੰਨ ਧੰਨ ਸ਼ਹੀਦ ਬਾਬਾ ਤੇਗਾ ਸਿੰਘ ਜੀ ਦੇ ਪਾਵਨ ਸਥਾਨਾਂ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਕੱਢਿਆ ਜਾ ਰਿਹਾ ਹੈ, ਜਿੱਥੇ ਕਿ ਸਾਡੇ ਅਨੰਦਪੁਰ ਦੀ ਪਾਵਨ ਪਵਿੱਤਰ ਧਰਤੀ ਤੇ ਜੋ ਕੱਲ੍ਹ ਨੂੰ ਪਹੁੰਚੇਗਾ। ਰਸਤਿਆਂ ਵਿੱਚ ਪੜਾਅ ਕਰਦਾ ਸੰਗਤਾਂ ਨੂੰ ਤਾਰਦਿਆਂ ਹੋਇਆਂ ਇਹ ਵਿਸ਼ਾਲ ਨਗਰ ਕੀਰਤਨ ਇੱਥੋਂ ਅੱਜ ਚਾਲੇ ਪਾ ਰਿਹਾ ਹੈ, ਜਿੱਥੇ ਕਿ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਅਸੀਂ ਜੇ ਆਪਣੇ ਵੱਡ ਵਡੇਰਿਆਂ ਦੀਆਂ ਯਾਦਗਾਰਾਂ ਜਾਂ ਸਾਡੇ ਕੌਮ ਦੇ ਉਹਨਾਂ ਮਹਾਨ ਸੂਰਬੀਰ ਯੋਧਿਆਂ ਦੀਆਂ ਯਾਦਗਾਰਾਂ ਮਨਾਉਂਦੇ ਰਵਾਂਗੇ ਤਾਂ ਸਾਡੀ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ ਉਹਨੂੰ ਸੇਧ ਮਿਲੇਗੀ, ਉਹ ਇਸ ਮਾਰਗ 'ਤੇ ਚੱਲੇਗੀ। ਇਹ ਜਿੱਥੇ ਨਗਰ ਕੀਰਤਨ ਇਕੱਲੇ ਦਰਸ਼ਨ ਦਿਦਾਰਿਆਂ ਵਾਸਤੇ ਨਹੀਂ, ਇਹ ਇੱਕ ਧਰਮ ਨਾਲ ਜੋੜਨ ਦਾ ਬਹੁਤ ਵੱਡਾ ਉਪਰਾਲਾ ਹੈ, ਜਿਸ ਦੇ ਕਰਕੇ ਸਾਡੀ ਨੌਜਵਾਨ ਪੀੜ੍ਹੀ ਦਾ ਲਗਾਅ ਵਧੇਗਾ। ਮੈਂ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਆਪ ਜੀ ਦੇ ਸਤਿਕਾਰਯੋਗ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ, ਆਪ ਜੀ ਦੀ ਹਾਜ਼ਰੀ ਦੇ ਵਿੱਚ ਇਹ ਨਗਰ ਕੀਰਤਨ ਸ਼ਹੀਦਾਂ ਦੀ ਧਰਤੀ ਤੋਂ ਚਾਲੇ ਪਾਉਣ ਲੱਗਾ। ਕਿਰਪਾ ਰੱਖੀ, ਮਿਹਰਾਂ ਰੱਖੀ। ਉਧਰ ਜੋ ਪੰਜਾਬ ਦੇ ਵਿੱਚ ਬਹੁਤ ਭਾਰੀ ਹੜ੍ਹ ਆਏ ਆ ਮਹਾਰਾਜ, ਉਹਨਾਂ ਪਰਿਵਾਰਾਂ ਤੇ ਵੀ, ਉਹਨਾਂ ਸੰਗਤਾਂ ਤੇ ਵੀ ਮਿਹਰ ਭਰਿਆ ਹੱਥ ਰੱਖ, ਕਿਰਪਾ ਕਰ, ਮਿਹਰਾਂ ਕਰ। ਜੋ ਸੰਕਟ ਦਾ ਸਮਾਂ ਬਹੁਤ ਸਾਰਾ ਪੰਜਾਬ ਤੇ ਆਇਆ, ਉਹਨੂੰ ਵੀ ਦੂਰ ਕਰ ਮਹਾਰਾਜ ਜੀ। ਹੁਣ ਨਗਰ ਕੀਰਤਨ ਸਾਡੀਆਂ ਫੌਜਾਂ ਲੈ ਕੇ ਚੱਲੀਆਂ, ਜਾਣ ਦੀ ਆਗਿਆ ਬਖਸ਼ੋ। ਮੈਂ ਬਾਬਾ ਬਲਦੇਵ ਸਿੰਘ ਜੀ ਹੁਣਾਂ ਦਾ, ਬਾਬਾ ਜਸਵੰਤ ਸਿੰਘ ਜੀ ਹੁਣਾਂ ਦਾ, ਸਾਰੇ ਸਿੰਘਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਚੰਗਾ ਉਪਰਾਲਾ ਕਰ ਰਹੇ ਨੇ, ਜਿਹਦੇ ਨਾਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਕੁਰਬਾਨੀ ਨੂੰ, ਉਹਨਾਂ ਦੇ ਨਾਮ ਨੂੰ, ਉਹਨਾਂ ਦੀ ਸ਼ਹਾਦਤ ਨੂੰ ਹੋਰ ਉੱਚਾ ਚੁੱਕ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਮੇਰੇ ਵੱਲੋਂ ਧੰਨਵਾਦ। ਦਾਸ ਇਸ ਗੁਰੂ ਘਰ ਦਾ ਝਾੜੂਦਾਰ, ਨਿਮਾਣਾ ਜਾਂ ਸੇਵਾਦਾਰ, ਜਿੱਥੇ ਸਭਨਾ ਜਥੇਬੰਦੀ ਨੂੰ ਸੀਸ ਝੁਕਾਉਂਦਾ, ਉੱਥੇ ਸਤਿਕਾਰਯੋਗ ਪੰਜ ਪਿਆਰਿਆਂ ਨੂੰ ਸੀਸ ਝੁਕਾਉਂਦਾ ਤੇ ਸਾਡੇ ਤਖਤ ਤੇ ਬਿਰਾਜਮਾਨ ਨੇ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਕਿਰਪਾ ਰੱਖਣੀ, ਮਿਹਰਾਂ ਰੱਖਣੀਆਂ। ਹੁਣ ਇੱਥੋਂ ਚਾਲੇ ਪਾਉਣ ਦੀ ਆਗਿਆ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਜਿਸ ਤਰ੍ਹਾਂ ਬਾਬਾ ਜੀ ਨਗਰ ਕੀਰਤਨ ਅੱਜ ਇੱਥੋਂ ਆਰੰਭ ਕੀਤੇ ਗਏ ਨੇ, ਕਿੱਥੋਂ ਦੀ ਹੁੰਦਾ ਹੈ ਤੇ ਆਨੰਦ ਅਨੰਦਪੁਰ ਸਾਹਿਬ ਜਿਹੜਾ ਧਰਤੀ ਤੇ ਪਹੁੰਚੇਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜਾ ਅੱਜ ਵਿਸ਼ਾਲ ਨਗਰ ਕੀਰਤਨ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜੇ ਤੇ ਇਹ ਫੌਜਾਂ ਹਰ ਇੱਕ ਪਿੰਡਾਂ ਦੇ ਵਿੱਚੋਂ, ਬਹੁਤ ਪਿੰਡਾਂ ਦੇ ਵਿੱਚੋਂ ਨਗਰ ਕੀਰਤਨ ਜਾ ਰਹੇ ਆ। ਇੱਥੋਂ ਚੱਲ ਕੇ ਜਿਹੜਾ ਇਹ ਨਗਰ ਕੀਰਤਨ ਹੈ, ਇਹ ਚੰਦ ਪੁਰਾਣਾ ਬਾਬਾ ਤੇਗਾ ਸਿੰਘ ਜੀ, ਮੌਜੂਦਾ ਮੁਖੀ ਇੱਥੇ ਬਾਬਾ ਗੁਰਦੀਪ ਸਿੰਘ ਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਨੂੰ ਪਿਆਰ ਤੇ ਸਹਿਯੋਗ ਦਿੱਤਾ ਕਿ ਨਗਰ ਕੀਰਤਨ ਤਾਂ ਪਿੰਡਾਂ ਦੇ ਵਿੱਚ ਜਾਂਦੇ ਆ, ਪਰ ਜਿਹੜਾ ਮਹਾਨ ਸ਼ਹੀਦ ਹੈ, ਜਰਨੈਲ ਹੈ, ਇਹ ਸਾਡੀ ਕੌਮ ਹੀ ਥੋੜ੍ਹਾ ਜਿਹਾ ਕਰ ਰਹੀ ਆ ਉੱਦਮ। ਸਾਨੂੰ ਸਾਥ ਨਹੀਂ ਕੋਈ ਐਡਾ ਜ਼ਿਆਦਾ ਕੋਈ ਮਿਲ ਰਿਹਾ ਕਿਸੇ ਦਾ। ਅਸੀਂ ਸੱਚੀ ਗੱਲ ਕਹਾਂਗੇ, ਸਾਡੇ ਨਾਲ ਹੋਈ। ਅਸੀਂ ਸੱਦੇ ਪੱਤਰ ਸਾਨੂੰ ਮਹਾਂਪੁਰਸ਼ਾਂ ਨੇ, baba mejar singh sodhi ਸਾਹਿਬ ਜੀ ਨੇ ਸਾਡੀਆਂ ਡਿਊਟੀਆਂ ਲਾਈਆਂ ਸੀ ਵੀ ਤੁਸੀਂ ਹਰ ਇੱਕ ਗੁਰਦੁਆਰਾ ਸਾਹਿਬ ਅਤੇ ਉਹਨਾਂ ਕਮੇਟੀਆਂ ਨੂੰ ਸੱਦੇ ਪੱਤਰ ਪਹੁੰਚਾਉਣੇ ਆ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸੱਦੇ ਪੱਤਰ ਪਹੁੰਚਾਏ, ਪਰ ਸਾਨੂੰ ਕਿਸੇ ਦਾ ਐਡਾ ਸਹਿਯੋਗ ਨਹੀਂ ਮਿਲਿਆ ਕਿ ਬਾਬਾ ਗੁਰਦੀਪ ਸਿੰਘ ਜੀ ਨੇ ਜਿੱਦੇ ਪਹਿਲੇ ਦਿਨ ਹੀ ਆਏ ਸੀਗੇ, ਇਹਨਾਂ ਨੇ ਸਾਨੂੰ ਪੂਰਾ ਹੌਸਲਾ ਦਿੱਤਾ ਸੀਗਾ। ਅਸੀਂ ਪਹਿਲੀ ਵਾਰ ਇਹ ਜਿਹੜਾ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਲੈ ਕੇ ਜਾ ਰਹੇ ਹਾਂ, ਇਹਦੇ ਵਿੱਚ ਸਾਨੂੰ ਇੱਦਾਂ ਸੀਗਾ ਵੀ ਬਹੁਤ ਵੱਡੀ ਇਹ ਮਹਾਨ ਸੇਵਾ, ਕੋਈ ਸਾਡੇ ਤੋਂ ਕਮੀ ਨਾ ਰਹਿ ਜਾਵੇ। ਚਲੋ ਜੇ ਕੋਈ ਰਹਿ ਵੀ ਗਈ, ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਪੰਜ ਪਿਆਰਿਆਂ ਦੀ ਹੇਠ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਾ ਰਹੇ ਹਾਂ ਤੇ ਬਖਸ਼ਣਯੋਗ ਆ ਉਹ। ਗੁਰੂ ਪਿਆਰੋ ਜੀ, ਇਹ ਇੱਥੇ ਜਿੰਨ ਜੇ ਜਿਹੜਾ ਰਸਤਾ ਇਹ ਸਾਡਾ, ਇੱਥੋਂ ਅਸੀਂ ਜਾ ਕੇ ਜੀਤਵਾਲ ਜਾ ਕੇ ਲੰਗਰ ਦਾ ਪ੍ਰੋਗਰਾਮ ਹੈ ਜੀ, ਪ੍ਰਸ਼ਾਦਾ ਸੰਗਤਾਂ ਵਾਸਤੇ। ਜੀਤਵਾਲ ਦੀ ਫੌਜ ਨੇ, ਸਾਡੇ ਉੱਥੋਂ ਦੇ ਜਥੇਦਾਰ ਹੈ ਬਾਬਾ ਬਲਕਾਰ ਸਿੰਘ ਜੀ, ਤੇ ਉਹਨਾਂ ਨੇ ਉੱਥੇ ਲੰਗਰ ਦਾ ਪ੍ਰਬੰਧ ਕੀਤਾ ਹੋਇਆ। ਉੱਥੋਂ ਚੱਲਦੇ ਹੋਏ ਇੱਦਾਂ ਹੀ ਜਗਰਾਮੀ ਜਗਰਾਮੀ ਬਾਬਾ ਜੀ ਖੜ੍ਹੇ ਆ ਆਪਣੇ ਬਾਬਾ ਬਲਦੇਵ ਸਿੰਘ ਜੀ, ਸੁਖਦੇਵ ਸਿੰਘ ਜੀ, ਅਤੇ ਇਹਨਾਂ ਨੇ ਪ੍ਰਬੰਧ ਕੀਤਾ ਹੋਇਆ। ਉਦੋਂ ਗਾਂਹ ਅਸੀਂ ਲੁਧਿਆਣਾ, ਲੁਧਿਆਣੇ ਤੋਂ ਹੁੰਦੇ ਹੋਏ ਸਿੱਧਾ ਚਮਕੌਰ ਸਾਹਿਬ ਜਾਵਾਂਗੇ। ਚਮਕੌਰ ਸਾਹਿਬ ਦਾ ਰਾਤ ਦਾ ਵਿਸ਼ਰਾਮ ਆ ਉੱਥੇ। ਉਦੋਂ ਬਾਅਦ ਉੱਥੋਂ ਸਵੇਰੇ ਚਾਲਾ ਪਾ ਕੇ ਅਤੇ ਅਨੰਦਪੁਰ ਸਾਹਿਬ ਪਹੁੰਚਾਂਗੇ ਜੀ, ਅਤੇ ਉੱਥੇ ਜਾ ਕੇ ਸਮਾਪਤੀ ਆ। ਮਹਾਰਾਜ ਚੜ੍ਹਦੀ ਕਲਾ ਕਰੇ, ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖੇ। ਬਹੁਤ ਜ਼ਿਆਦਾ ਬਾਬਾ ਜੀ ਨੇ ਦੱਸ ਹੀ ਰਿਹਾ ਵੀ ਸੰਗਤ 'ਤੇ ਬਹੁਤ ਜ਼ਿਆਦਾ, ਪੰਜਾਬ 'ਤੇ ਕਸ਼ਟ ਬਹੁਤ ਜ਼ਿਆਦਾ ਆਇਆ ਹੋਇਆ, ਬਹੁਤ ਜ਼ਿਆਦਾ ਕਹਿਰ ਦੀ ਗੱਲ ਹੋਈ ਪਈ ਆ, ਅਤੇ ਸਾਰੀਆਂ ਅਰਦਾਸਾਂ ਬੇਨਤੀਆਂ ਸਿੰਘ ਉਹਦੇ ਦੇ ਕਰੀ ਜਾਂਦੇ ਸੀ, ਮਹਾਰਾਜ ਸੱਚੇ ਪਾਤਸ਼ਾਹ ਨਗਰ ਕੀਰਤਨ ਲੈ ਕੇ ਜਾਣਾ, ਦਿਨ ਲਾਉਣ, ਅਤੇ ਇੱਦਾਂ ਦਿਨ ਬਹੁਤ ਸੋਹਣਾ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ, ਅਤੇ ਇੱਦਾਂ ਹੀ ਸਾਰੇ ਪੰਜਾਬ 'ਤੇ ਸਾਰੇ ਪਰਿਵਾਰਾਂ 'ਤੇ ਕਿਰਪਾ ਕਰੇ। ਸਾਰੇ ਪਰਿਵਾਰਾਂ ਨੂੰ ਬੇਨਤੀ ਆ ਵੀ ਇਹ ਬਹੁਤ ਵੱਡਾ ਕਸ਼ਟ ਹੈ, ਟਾਈਮ ਕੱਢ ਕੇ ਜਿੰਨਾ ਵੀ ਹੋ ਸਕਿਆ ਜਾਪ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਜਿਹੜਾ ਇਹ ਆਪਣੇ 'ਤੇ ਆਇਆ ਹੋਇਆ ਕਹਿਰ ਹੈ ਇਹ ਟਾਲਾ ਵੱਜ ਜਾਵੇ। ਅਤੇ ਇਹ ਬੇਨਤੀ ਸਾਰੇ ਪਰਿਵਾਰਾਂ ਨੂੰ, ਇਹ ਬਾਣੀ ਨਾਲ ਜ਼ਰੂਰ ਜੁੜੋ, ਬਾਣੀ ਅੰਮ੍ਰਿਤ ਛਕੋ ਅਤੇ ਬਾਣੀ ਬਾਣੇ ਵਾਲੇ ਧਾਰਨੀ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਸ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚੌਦਾਂ ਜੰਗਾਂ ਲੜੀਆਂ, ਉਸ ਮਹਾਨ ਯੋਧੇ ਦਾ ਅੱਜ ਨਗਰ ਕੀਰਤਨ ਜਨਮ ਦਿਹਾੜਾ ਹੈਗਾ, ਨਗਰ ਕੀਰਤਨ ਤੁਸੀਂ ਲੈ ਕੇ ਜਾ ਰਹੇ ਹੋ। ਲੱਗਦਾ ਨਹੀਂ ਸੰਗਤਾਂ ਦੇ ਵਿੱਚ ਜਿਹੜਾ ਪ੍ਰਚਾਰ ਦੀ ਵੀ ਕਮੀ ਰਹਿੰਦੀ ਹੈ, ਇਸ ਵਿੱਚ ਪ੍ਰਚਾਰ ਬਹੁਤ ਘੱਟ ਹੈ ਬਾਬਾ ਜੀਵਨ ਸਿੰਘ ਬਾਰੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਜਥੇਦਾਰ ਸੁਖਦੇਵ ਸਿੰਘ, ਮੌਜੂਦਾ ਮੁਖੀ ਮਿਸ਼ਲ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ ਤਰਨਾ ਦਲ। ਸੋ ਜੋ ਤੁਸੀਂ ਮੈਨੂੰ ਸਵਾਲ ਕੀਤਾ ਨਾ ਵੀ ਬਾਬਾ ਜੀਵਨ ਸਿੰਘ ਦੇ ਪ੍ਰਚਾਰ ਦੀ ਵੀ ਨਹੀਂ ਹੋ ਰਿਹਾ, ਵੇਖੋ ਪ੍ਰਚਾਰ ਦੀ ਤਾਂ ਹੁਣ ਕੋਈ ਕਮੀ ਨਹੀਂ ਹੈਗੀ, ਪ੍ਰਚਾਰ ਬਹੁਤ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜੇ ਦਲ ਪੰਥ ਦੇ ਸਿੰਘ ਨੇ ਜਥੇਦਾਰ ਲਾਏ ਵੇ ਨੇ baba mejar singh ji sodhi ਸਾਹਿਬ ਹੋਣਾ ਨੇ, ਉਹ ਸਾਰੇ ਤਤਪਰ ਨੇ। ਅਤੇ ਦਾਸ ਆ ਗਰਾਊਂਡ ਲੈਵਲ 'ਤੇ ਜਾ ਕੇ ਪਿੰਡਾਂ ਦੇ ਵਿੱਚ ਗਲੀਆਂ ਦੇ ਵਿੱਚ ਜਾ ਜਾ ਕੇ ਪ੍ਰਚਾਰ ਕਰਦੇ ਹਾਂ, ਗਲੀਆਂ ਦੇ ਵਿੱਚ ਜਾ ਜਾ ਕੇ ਪ੍ਰਚਾਰ ਕਰਦੇ ਹਾਂ। ਪ੍ਰਚਾਰ ਦੀ ਕੋਈ ਕਮੀ ਨਹੀਂ। ਥੋੜ੍ਹੀ ਜਿਹੀ ਕਿਤੇ ਨਾ ਕਿਤੇ ਜਿਹੜੀ ਕਮੀ ਆ ਉਹ ਅੰਧ ਵਿਸ਼ਵਾਸੀ ਦੀ ਆ, ਕਿਉਂਕਿ ਜਿਹੜੀ ਸਾਡੀ ਰੰਗਰੇਟਾ ਕੌਮ ਆ ਉਹ ਕਿਤੇ ਨਾ ਕਿਤੇ ਜਿਹੜੇ ਸੱਚ ਦੇ ਮਾਰਗ ਤੋਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸਾਏ ਮਾਰਗ ਤੋਂ, ਜਾਂ ਜੋ ਬਾਬਾ ਜੀਵਨ ਸਿੰਘ ਜੀ ਨੇ ਜਿਹੜੇ ਪਾਏ ਹੋਏ ਪੂਰਨੇ ਸੀ ਉਹਨਾਂ ਤੋਂ ਕਿਤੇ ਨਾ ਕਿਤੇ ਭਟਕੇ ਹੋਏ ਆ ਅਤੇ ਜਾਗ ਰਹੇ ਨੇ। ਕੋਈ ਐਸੀ ਗੱਲ ਨਹੀਂ ਹੈਗੀ, ਜਾਗ ਰਹੇ ਨੇ। ਹੁਣ ਹੌਲੀ ਹੌਲੀ ਸਾਰੇ ਜਾਗਣਗੇ ਅਤੇ ਇੱਕ ਦਿਨ ਜ਼ਰੂਰ ਪਲਟੀ ਲੱਗੂਗੀ, ਕਿਉਂਕਿ ਜੇਕਰ ਕੌਮ ਦੇ ਵਿੱਚ ਜਾਗ੍ਰਿਤੀ ਆਈ ਆ, ਪ੍ਰਚਾਰ ਹੋ ਰਿਹਾ ਹੈ ਅਤੇ ਕੋਈ ਜਾਗ੍ਰਿਤੀ ਆਈ ਆ ਤਾਂ ਤਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਜਿਹੜਾ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਲੱਗਿਆ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਲੈ ਕੇ ਕਦੇ ਸ਼੍ਰੋਮਣੀ ਕਮੇਟੀ ਨੇ ਜਾਂ ਕਿਸੇ ਅਕਾਲ ਤਖਤ ਦੇ ਜਾਂ ਕਿਸੇ ਨੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਉਪਰਾਲਾ ਨਹੀਂ ਕੀਤਾ ਸੀ ਵੀ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾਵੇ। ਹਾਲਾਂਕਿ ਕਦੇ ਜ਼ਿਕਰ ਵੀ ਨਹੀਂ ਸੀ ਕੀਤਾ ਜਾਂਦਾ ਗਾ, ਪਰ ਪਿਛਲੇ ਸਮੇਂ ਤੋਂ Baba mejar singh ji sodhi ਸਾਹਿਬ, ਜਿਨ੍ਹਾਂ ਨੇ ਕਿ ਇਹ ਬਹੁਤ ਵੱਡਾ ਉਪਰਾਲਾ ਕੀਤਾ, ਸ਼੍ਰੋਮਣੀ ਕਮੇਟੀ ਤੇ ਵੀ ਦਬਾਅ ਪਾਇਆ, ਅਕਾਲ ਤਖਤ ਸਾਹਿਬ ਜਥੇਦਾਰ ਉਸ ਟਾਈਮ ਦੇ ਵਿੱਚ ਆਪਣਾ ਹਰਪ੍ਰੀਤ ਸਿੰਘ ਜੀ ਕਾਰਜਕਾਰੀ ਜਥੇਦਾਰ ਸੀ, ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਤਾਂ ਇਹ ਜਿਹੜਾ ਉਪਰਾਲਾ ਕੀਤਾ ਸੀਗਾ, ਜਿਹੜਾ ਅਨੰਦਪੁਰ ਸਾਹਿਬ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ, ਇਹ ਆਪਣਾ ਅਕਾਲ ਤਖਤ ਸਾਹਿਬ ਦੀ ਦੇਖ ਰੇਖ ਹੇਠ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਸਮੁੱਚੇ ਜਿੰਨੇ ਵੀ ਨਿਹੰਗ ਸਿੰਘ ਦਲ ਆ, ਸਾਰੇ ਦਲਾਂ ਪੰਥਾਂ ਵੱਲੋਂ ਬਲਕਿ ਸਮੁੱਚੀ ਕੌਮ ਵੱਲੋਂ ਜਨਰਲ ਤੌਰ 'ਤੇ ਸਾਂਝੇ ਤੌਰ 'ਤੇ ਜਿਹੜਾ ਉਹ ਮਨਾਇਆ ਜਾਂਦਾ ਬਹੁਤ ਵੱਡੇ ਪੱਧਰ 'ਤੇ। ਅਤੇ ਅਸੀਂ ਉਪਰਾਲਾ ਕਰਦੇ ਹਾਂ, ਗੁਰੂ ਸਾਹਿਬ ਕਿਰਪਾ ਕਰਨ, ਕਲਗੀਧਰ ਪਾਤਸ਼ਾਹ ਵੀ ਜਿਸ ਤਰ੍ਹਾਂ ਸਾਨੂੰ ਉੱਥੋਂ ਚੱਕ ਕੇ ਇੱਥੋਂ ਤੱਕ ਲੈ ਕੇ ਆਂਦਾ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਹੈ ਉਹ ਹੋਲੇ ਮਹੱਲੇ ਦੀ ਤਰ੍ਹਾਂ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਇਆ ਕਰੂਗਾ ਬਹੁਤ ਵੱਡੇ ਪੱਧਰ 'ਤੇ, ਕਿਉਂਕਿ ਉਪਰਾਲੇ ਕਰਦੇ ਆ। ਸੋ ਜਿਹੜਾ ਅੱਜ ਦਾ ਜੋ ਸਮਾਗਮ ਆ, ਇਹ ਸ਼ਹੀਦ ਬਾਬਾ ਤੇਗਾ ਸਿੰਘ ਜੀ ਦੇ ਪਾਵਨ ਸਥਾਨਾਂ ਤੋਂ ਬਾਬਾ ਗੁਰਦੀਪ ਸਿੰਘ ਜੀ ਹੋਣੀ ਇਹਨਾਂ ਦੇ ਉਦਮਾਂ ਦੇ ਸਦਕਾ, ਕਿਉਂਕਿ ਇਹਨਾਂ ਨੇ ਬਹੁਤ ਵੱਡਾ ਜਿਹੜਾ ਸਹਿਯੋਗ ਦਿੱਤਾ ਹੈ, ਅਤੇ ਸਾਡੇ ਦਲ ਪੰਥ ਦੇ ਆਪਣਾ ਗੁਰੂ ਘਰਾਂ ਦੇ ਨਿਗਰਾਨ ਪੰਜਾਬ ਦੇ ਬਲਦੇਵ ਸਿੰਘ ਜੀ ਜਥੇਦਾਰ ਨੇ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਉਹਨਾਂ ਦੇ ਨਾਲ ਬਾਬਾ ਜਸਵੰਤ ਸਿੰਘ ਇਹਨਾਂ ਨੇ ਸਹਿਯੋਗ ਕੀਤਾ ਅਤੇ ਮਹਾਂਕਾਲ ਨੇ ਬਲਕਾਰ ਸਿੰਘ ਜੀ ਜਿੱਤਵਾਲ ਵਾਲੇ, ਉਹਨਾਂ ਨੇ ਹੋਰ ਬਾਕੀ ਸਾਰੇ ਜਿੰਨੇ ਵੀ ਸਿੰਘ ਨੇ, ਕਿਉਂਕਿ ਕੋਈ ਥੋੜ੍ਹੇ ਜੋਗਾ ਹੁੰਦਾ, ਕੋਈ ਬਹੁਤੇ ਜੋਗਾ ਹੁੰਦਾ, ਕੋਈ ਮੂਹਰੇ ਲੱਗਣ ਵਾਲਾ ਹੁੰਦਾ, ਕੋਈ ਮਗਰ ਲੱਗਣ ਵਾਲਾ ਹੁੰਦਾ, ਸਾਰਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅਤੇ ਲੇਕਿਨ ਇਸ ਇੱਕ ਚੀਜ਼ ਜਿਹੜੀ ਬਾਬਾ ਜਸਵੰਤ ਸਿੰਘ ਜੀ ਉਹਨਾਂ ਨੇ ਕਹੀ ਆ ਵੀ ਸਾਨੂੰ ਸਹਿਯੋਗ ਨਹੀਂ ਮਿਲਦਾ, ਇਹ ਇਕੱਲੇ ਇੱਥੋਂ ਦੀ ਗੱਲ ਨਹੀਂ ਹੈਗੀ ਬਾਬਾ ਜੀ, ਇਹ ਆਮ ਜਦੋਂ ਪਿੰਡਾਂ ਦੇ ਵਿੱਚ ਵੀ ਨਗਰ ਕੀਰਤਨ ਹੁੰਦਾ ਜਾਂ ਰਵਿਦਾਸ ਭਗਤ ਜੀ ਦਾ ਨਗਰ ਕੀਰਤਨ ਹੁੰਦਾ ਜਾਂ ਬਾਬਾ ਜੀਵਨ ਸਿੰਘ ਜੀ ਦੇ ਪਿੰਡ ਦੇ ਵਿੱਚੋਂ ਨਗਰ ਕੀਰਤਨ ਹੁੰਦਾ ਹੈ, ਤਾਂ ਇਹਨਾਂ ਦੇ ਬਾਬਾ ਜੀਵਨ ਸਿੰਘ ਜੀ ਦੇ ਨਾਲ ਪਤਾ ਨਹੀਂ ਕਿਉਂ ਲੋਕ ਵਿਤਕਰਾ ਕਰਦੇ ਆ, ਕਿਉਂਕਿ ਇਹਨਾਂ ਨੂੰ ਕੌਮ ਦੇ ਸ਼ਹੀਦ ਨਹੀਂ ਮੰਨਦੇ ਬਲਕਿ ਮਜ਼੍ਹਬੀਆਂ ਦੇ ਸ਼ਹੀਦ ਹੀ ਮੰਨਦੇ ਆ। ਅਤੇ ਇਹਨਾਂ ਦੇ ਨਾਲ ਵੈਸੇ ਵਿਤਕਰਾ ਕੀਤਾ ਜਾਂਦਾ, ਕਿਉਂਕਿ ਜਦੋਂ ਜਨਰਲ ਤੌਰ 'ਤੇ ਨਗਰ ਕੀਰਤਨ ਹੁੰਦਾ ਹੈ ਉਦੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਆਉਂਦੇ ਆ, ਇਕੱਠੇ ਹੁੰਦੇ ਆ, ਪ੍ਰਬੰਧ ਕਰਦੇ ਆ, ਚੜ੍ਹਾਵਾ ਵੀ ਜ਼ਿਆਦਾ ਹੁੰਦਾ। ਅਤੇ ਜਦੋਂ ਇਹ ਨਗਰ ਕੀਰਤਨ ਹੁੰਦੇ ਉਦੋਂ ਚੜ੍ਹਾਵਾ ਵੀ ਥੋੜ੍ਹਾ, ਸੰਗਤ ਵੀ ਥੋੜ੍ਹੀ, ਸਭ ਕੁਝ ਘੱਟ ਹੁੰਦਾ ਹੈ। ਅਤੇ ਹਾਲਾਂਕਿ ਜਿਹੜੇ ਬਾਬਾ ਜੀਵਨ ਸਿੰਘ ਜੀ ਨੇ ਉਹ ਕਿਸੇ ਇੱਕ ਕੌਮ ਦੇ ਦੂਸਰਾ ਸ਼ਹੀਦ ਨਹੀਂ ਹੈਗੇ, ਕਿਉਂਕਿ ਜਿਹੜਾ ਭਗਤੀ ਕਰਦਾ ਜਾਂ ਤਪੱਸਿਆ ਕਰਦਾ ਹੈ ਉਹ ਕੇਵਲ ਤੋਂ ਕੇਵਲ ਆਪਣਾ ਜੀਵਨ ਸਵਾਰਨ ਦੇ ਵਾਸਤੇ ਕਰਦਾ ਹੈ। ਜਿਹੜਾ ਸ਼ਹੀਦ ਹੁੰਦਾ ਹੈ ਉਹ ਸਮੁੱਚੀ ਮਾਨਵਤਾ ਦੇ ਵਾਸਤੇ ਸ਼ਹੀਦ ਹੁੰਦਾ ਹੈ। ਅਤੇ ਬਾਬਾ ਜੀਵਨ ਸਿੰਘ ਜੀ ਨੇ ਜਿਹੜੇ ਉਹ ਕੌਮ ਦੇ ਸ਼ਹੀਦ ਨੇ, ਜਿਹੜੇ ਕਿ ਸਮੁੱਚੀ ਕੌਮ ਦੇ ਸ਼ਹੀਦ ਨੇ, ਇਕੱਲੇ ਇੱਕ ਵਰਗ ਦੇ ਸ਼ਹੀਦ ਨਹੀਂ ਗੇ। ਬਾਕੀ ਬਾਬਾ ਜੀਵਨ ਸਿੰਘ ਜੀ ਸਿੱਖ ਕੌਮ ਦੇ ਉਹ ਮਹਾਨ ਸੂਰਵੀਰ ਯੋਧੇ ਹੋਏ ਆ ਜਿਨ੍ਹਾਂ ਨੇ ਮਾਤਾ ਗੁਜਰੀ ਜੀ ਦੀ ਗੋਦ ਦਾ ਨਿੱਘ ਮਾਣਿਆ। ਅਤੇ ਬਾਬਾ ਜੀਵਨ ਸਿੰਘ ਜੀ ਉਹ ਮਹਾਨ ਯੋਧੇ ਆ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਗੋਦ ਦਾ ਨਿੱਘ ਮਾਣਿਆ। ਅਤੇ ਬਾਬਾ ਜੀਵਨ ਸਿੰਘ ਜੀ ਉਹ ਮਹਾਨ ਯੋਧੇ ਹੋਏ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਪਣੀ ਗੋਦ ਦੇ ਵਿੱਚ ਖੜਾਇਆ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਉਂਗਲ ਫੜ ਕੇ ਨਾਲ ਨਾਲ ਤੁਰਨਾ ਸਿਖਾਇਆ ਹੈ। ਅਤੇ ਬਾਬਾ ਜੀਵਨ ਸਿੰਘ ਜੀ ਉਹ ਕੌਮ ਦੇ ਮਹਾਨ ਯੋਧੇ ਨੇ ਜਿਨ੍ਹਾਂ ਨੇ ਜਿੱਥੇ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਹੁੰਦੀ ਹੈ, ਅਤੇ ਉੱਥੇ ਬਾਬਾ ਜੀਵਨ ਸਿੰਘ ਜੀ ਜਿਹੜੇ ਕਿ ਉਦੋਂ ਪਹਿਲਾਂ ਨਾਮ ਇਹਨਾਂ ਦਾ ਭਾਈ ਜੈਤਾ ਸੀ, ਉਸ ਟਾਈਮ ਦੇ ਵਿੱਚ ਆਪਣੇ ਪਿਤਾ ਸਦਾਨੰਦ ਜੀ ਦਾ ਸੀਸ ਉੱਥੋਂ ਕੱਟ ਕੇ ਅਤੇ ਸੀਸ ਅਦਲੀ ਬਦਲੀ ਕਰਕੇ ਲੈ ਕੇ, ਸਮਾਂ ਥੋੜ੍ਹਾ ਮੈਂ ਬਹੁਤ ਜ਼ਿਆਦਾ ਲੰਬਾ ਇਤਿਹਾਸ ਨਹੀਂ ਸੁਣਾ ਸਕਦਾ ਗਾ, ਅਤੇ ਐਡੀ ਵੱਡੀ ਕੁਰਬਾਨੀ ਕਰਕੇ ਲੈ ਕੇ ਆਏ, ਕਿਉਂਕਿ ਫਿਰ ਉਹ ਲੈ ਕੇ ਬਾਈ ਤਿੰਨ ਸੌ ਬਾਈ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਅਨੰਦਪੁਰ ਸਾਹਿਬ ਲੈ ਕੇ ਸੀਸ ਗੁਰੂ ਸਾਹਿਬ ਨੂੰ ਭੇਟ ਕੀਤਾ। ਉਹ ਵੀ ਅਸੀਂ ਜਿਹੜਾ ਸਮਾਗਮ ਮਨਾਉਂਦੇ ਹਾਂ ਆਪਣਾ baba mejar singh ji sodhi ਸਾਹਿਬ ਉਹਨਾਂ ਦੀ ਨਿਗਰਾਨੀ ਦੇ ਹੇਠ ਜਿਹੜਾ ਦਿੱਲੀ ਤੋਂ ਨਗਰ ਕੀਰਤਨ ਚੱਲਦਾ ਸੀਸ ਭੇਟ ਯਾਤਰਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ਹੀਦੀ ਦਿਹਾੜੇ 'ਤੇ, ਉਹ ਵੀ ਅਸੀਂ ਮਨਾ ਰਹੇ। ਹੁਣ ਅਸੀਂ ਚੌਦਾਂ ਤਰੀਕ ਨੂੰ ਲੋਪੋ ਨਗਰ ਦੇ ਵਿੱਚ ਮਹੱਲਾ ਕੱਢਣਾ ਹੈ ਆਪਣਾ, ਉੱਥੇ ਸੀਸ ਭੇਟ ਯਾਤਰਾ, ਸੀਸ ਭੇਟ ਦਿਵਸ ਜਿਹੜਾ ਉਹ ਅਸੀਂ ਮਨਾ ਰਹੇ ਹਾਂ, ਕਿਉਂਕਿ ਉਸ ਟਾਈਮ ਦੋ ਸੀਸ ਭੇਟ ਹੋਏ ਸੀ, ਦੋ ਸੀਸ ਭੇਟ ਹੋਏ ਸੀ, ਭਾਈ ਸਦਾਨੰਦ ਜੀ ਦਾ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ। ਅਤੇ ਤੀਸਰੀ ਕੁਰਬਾਨੀ ਇਹ ਸੀ ਕਿ ਬਾਬਾ ਜੀਵਨ ਸਿੰਘ ਜੀ ਨੇ ਉਹ ਸੀਸ ਲਿਆ ਕੇ ਗੁਰੂ ਗੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲਿਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਭੇਟ ਕੀਤਾ ਸੀਗਾ। ਉਹ ਵੀ ਦਿਹਾੜੇ ਅਸੀਂ ਜਿਹੜੇ ਆ ਉਹ ਮਨਾਉਂਦੇ ਹਾਂ। ਇਹ ਇਹਦੇ ਵਿੱਚ ਸਮੁੱਚੀ ਜਿਹੜੀ ਕੌਮ ਆ ਉਹਨੂੰ ਸਹਿਯੋਗ ਕਰਨਾ ਚਾਹੀਦਾ, ਕਿਉਂਕਿ ਸਾਡੀ ਕੌਮ ਦੇ ਜਿਹੜੇ ਸ਼ਹੀਦ ਨੇ ਸਮਰਾਇਆ ਸਾਡਾ, ਅਤੇ ਸਾਨੂੰ ਉਹਨਾਂ ਦੇ ਪਾਇਆ ਪੂਰਨਿਆਂ 'ਤੇ ਦਰਸਾਏ ਹੋਏ ਮਾਰਗ 'ਤੇ ਚੱਲਣਾ ਚਾਹੀਦਾ। ਸੋ ਅੱਜ ਦਾ ਜਿਹੜਾ ਸਮਾਗਮ ਆ ਇਹਦੇ ਵਾਸਤੇ ਮੈਂ ਬਾਬਾ ਜੀਵਨ ਸਿੰਘ ਦੇ ਪ੍ਰਕਾਸ਼ ਦਿਹਾੜੇ 'ਤੇ ਸਮੁੱਚੀ ਸਿੱਖ ਕੌਮ ਅਤੇ ਸਾਰਿਆਂ ਨੂੰ ਵਧਾਈ ਦੇ ਪਾਤਰ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ ਅਤੇ ਧੰਨਵਾਦ ਨੇ ਬਾਬਾ ਗੁਰਦੀਪ ਸਿੰਘ ਜੀ ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਨੇ, ਜਿਨ੍ਹਾਂ ਨੇ ਸਾਡਾ ਛੋਟੇ ਜਿਹੇ ਸੁਨੇਹੇ ਨੂੰ ਪ੍ਰਵਾਨ ਕਰਕੇ ਅਤੇ ਐਡਾ ਵੱਡਾ ਉਪਰਾਲਾ ਸਾਨੂੰ ਪ੍ਰਬੰਧ ਕਰਕੇ ਦਿੱਤਾ ਹੈ, ਸਾਡੇ ਨਾਲ ਸਹਿਯੋਗ ਕੀਤਾ ਹੈ। ਅਗਲੇ ਸਾਲ ਇਸ ਤੋਂ ਆਪਾਂ ਹੋਰ ਵੀ ਵੱਡੇ ਪੱਧਰ 'ਤੇ ਜਿਹੜਾ ਉਪਰਾਲਾ ਕਰਾਂਗੇ ਅਤੇ ਆਪਾਂ ਹੋਰ ਵੀ ਵੱਧ ਸੰਗਤ ਜਿਹੜੀ ਆ ਉਹ ਜੋੜਨ ਦੀ ਕੋਸ਼ਿਸ਼ ਕਰਾਂਗੇ। ਤੇ ਸਮੁੱਚੀ ਸੰਗਤ ਆ ਜਿਹੜੀ ਸਮੁੱਚੀ ਨਾਨਕ ਨਾਮ ਲੇਵਾ ਸੰਗਤਾਂ ਨੇ ਸਭ ਨੂੰ ਭਾਈ ਅਨੰਦਪੁਰ ਸਾਹਿਬ ਪਹੁੰਚਣਾ ਚਾਹੀਦਾ ਹੈ ਅਤੇ ਅਨੰਦਪੁਰ ਸਾਹਿਬ ਪਹੁੰਚ ਕੇ ਸਾਨੂੰ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸਾਏ ਮਾਰਗ 'ਤੇ ਚੱਲ ਕੇ ਆਪਣੇ ਜਨਮ ਨੂੰ ਸਫਲਾ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਤੇ ਪੰਜ ਪਿਆਰਿਆਂ ਦੀ ਯੋਗ ਅਗਵਾਈ ਹੇਠ ਸੁੰਦਰ ਤੇ ਸੋਹਣੀ ਪਾਲਕੀ ਦੇ ਵਿੱਚ ਗੁਰੂ ਸਾਹਿਬ ਬਿਰਾਜਮਾਨ ਹੈ। ਤਿੰਨ ਸੌ ਚੌਂਹਠਵਾਂ ਜਿਹੜਾ ਅਵਤਾਰ ਦਿਹਾੜਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਿਹੜੇ ਅਵਤਾਰ ਦਿਹਾੜੇ ਨੂੰ ਸਮਰਪਿਤ ਇਹ ਜਿਹੜਾ ਨਗਰ ਕੀਰਤਨ ਜਿਹੜਾ ਸਜਾਇਆ ਗਿਆ ਹੈਗਾ। ਸੋ ਸੰਗਤਾਂ ਤੁਸੀਂ ਦੇਖ ਸਕਦੇ ਹੋ, ਸੰਗਤਾਂ ਦਾ ਜਿਹੜਾ ਇਕੱਠ ਗੁਰਦੁਆਰਾ ਬਾਬਾ ਦੇਗਾ ਸਿੰਘ ਜੀ ਚੰਦ ਪੁਰਾਣਾ ਵਿਖੇ ਕੀਤਾ ਗਿਆ। ਇੱਥੋਂ ਇਹ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ। ਸੋ ਇਹ ਪਾਲਕੀ ਸਾਹਿਬ ਦੇ ਤੁਸੀਂ ਦਰਸ਼ਨ ਦਿਦਾਰੇ ਕਰ ਸਕਦੇ ਹੋ। ਪੰਜ ਪਿਆਰਿਆਂ ਦੀ ਜਿਹੜੀ ਯੋਗ ਅਗਵਾਈ ਹੈ ਤੇ ਬਾਬਾ ਬਲਦੇਵ ਸਿੰਘ ਜੀ ਜੋ ਨਿਗਰਾਨ ਗੁਰੂ ਘਰਾਂ ਦੇ ਤੇ ਨਾਲ ਜਥੇਦਾਰ ਸਿੰਘ ਸਾਹਿਬ ਹੋਰ ਵੀ ਨੇ, ਤੇ ਅਸੀਂ ਦਿਖਾਵਾਂਗੇ ਕਿ ਇਸ ਨਗਰ ਕੀਰਤਨ ਦੇ ਦਰਸ਼ਨ ਦਿਦਾਰੇ ਤੁਹਾਨੂੰ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਜੁੜੇ ਰਹੋ ਤੁਸੀਂ। ਬਾਬਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਸਿੰਘ ਜੀ, ਜਿਨ੍ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਅਨੰਦਪੁਰ ਸਾਹਿਬ ਵਿਖੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਤਿੰਨ ਬਾਬਾ ਜੀ ਦਾ ਤਿੰਨ ਸੌ ਚੌਂਹਠਵਾਂ ਅੱਜ ਪ੍ਰਕਾਸ਼ ਦਿਹਾੜਾ ਚੇਤਨਾ ਮਾਰਚ ਜਿਹੜਾ ਕੀਤਾ ਜਾ ਰਿਹਾ ਹੈ। ਨਿਹੰਗ ਜਥੇਬੰਦੀਆਂ ਦੇ ਸਿੰਘ ਸਾਰੇ ਸਜੇ ਹੋਏ ਨੇ। ਬੜੀ ਸੁੰਦਰ ਤੇ ਸੋਹਣੀ ਪਾਲਕੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਬਿਰਾਜਮਾਨ ਨੇ। ਨਗਾਰੇ ਦੇ ਜਿਹੜੇ ਨਗਾਰਾ ਵੱਜ ਰਿਹਾ ਹੈਗਾ, ਚਾਲੇ ਪਾਏ ਜਾਣਗੇ ਹੁਣ ਇਸ ਸਥਾਨ ਤੋਂ ਔਰ ਹੌਲੀ ਹੌਲੀ ਜਿਹੜਾ ਅੱਗੇ ਜਿਹੜਾ ਪਿੰਡਾਂ ਵਿੱਚ ਦੀ ਪੜਾਅ ਕਰਦਾ ਹੋਇਆ ਚਮਕੌਰ ਸਾਹਿਬ ਵਿਖੇ ਪਹੁੰਚੇਗਾ, ਉੱਥੇ ਰਾਤਰੀ ਵਿਸ਼ਰਾਮ ਹੋਵੇਗਾ। ਅਸੀਂ ਅਗਲੇ ਦਿਨ ਕੱਲ੍ਹ ਦੇ ਦਿਨ ਇਹ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਚਾਲੇ ਪਾਉਣਗੇ ਸਾਰੇ ਸਿੰਘ।
ਸੋ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਰੀਆਂ ਦਰਸ਼ਨ ਦੀਆਂ, ਜਿਹੜੇ ਦਰਸ਼ਨ ਦਿਦਾਰੇ ਕਰਾਵਾਂਗੇ ਪੰਜ ਪਿਆਰਿਆਂ ਦੇ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਤੇ ਸੋਹਣੀ ਸੁੰਦਰ ਪਾਲਕੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਰ ਭਰਿਆ ਹੱਥ ਰੱਖ ਕੇ ਆਪਦੀਆਂ ਸੇਵਾਵਾਂ ਲੈਣੀਆਂ, ਬਹੁਤ ਘਾਟ ਦੀ ਮਾਫੀ ਬਖਸ਼ਿਸ਼ ਕਰਨੀ ਹੈ, ਇਸ ਵਿੱਚ ਕਿਰਪਾ ਕਰੋ। ਚਾਲੇ ਪਾਉਣ ਦੀ ਆਗਿਆ ਬਖਸ਼ੋ। ਚੜ੍ਹਦੀਆਂ ਕਲਾ ਸਹੀ ਚਾਰੇ ਮਿਲਣੇ, ਜਿਨ੍ਹਾਂ ਮਿਲਿਆ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ।
ਨਾਨਕ ਨਾਮ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ। ਅੱਗੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਚਰਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਅੱਗੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰਿਆ ਅਕਾਲ ਦੇਖ ਤੇਗ ਫਤਿਹ ਦੀ ਖਾਲਸੇ ਦੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, ਕੋਈ ਨਹੀਂ, ਨਹੀਂ ਖਬਰ ਤੁਹਾਡੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੱਗੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬਾਬਾ ਬਹੁਤ ਇੱਧਰ ਪਿੱਛੇ ਆ ਕੇ ਬੈਠੋ ਬਈ, ਮਹਾਰਾਜ ਦੇ ਅੱਗੇ ਨਾ ਬੈਠੋ। ਓਏ ਸੁਨੱਖਾ ਇਹਨਾਂ ਨੂੰ।
ਨਾਮ ਵਾਹਿਗੁਰੂ।
ਪੰਜ ਪੈਰਾਂ ਦੀ ਗੱਡੀ ਮੂਹਰੇ ਲਾਵੇ ਖਾਸੇ ਜੋ
ਉਹ ਗੱਡੀ ਚੜਾ ਦਿਓ, ਉਹ ਜਿਹੜੀ ਉਹ ਆਪਣੀ ਨਹੀਂ ਕਿ ਉਹ ਪੰਜਾ।
ਕਿਹੜੀ ਜੀ?
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਉਹਨਾਂ ਨੇ ਫੌਜਾਂ ਦੇ ਨਾਲ ਬਹੁਤ ਹੀ ਵੱਧ ਚੜ੍ਹ ਕੇ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕੋਟਾਂ ਕੋਟ ਧੰਨਵਾਦ।
ਸਾਹਿਬ ਹੱਥਾਂ ਹੀ ਮਗਰ ਆਪਣੀ
ਲੰਘ ਲੈਣ ਦੋ ਆ ਗੱਡੀਆਂ। ਹਾਂ ਹਾਂ।
ਉਹ ਕੀਰਤਨ ਚਲਾ ਦੇ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।